ਜੇਕਰ ਤੁਸੀਂ ਵੀ ਰਾਤ ਨੂੰ ਸੌਣ ਵੇਲੇ ਘੋੜੇ ਵੇਚ ਕੇ ਸੌਂ ਜਾਂਦੇ ਹੋ, ਭਾਵ ਕਿ ਗੂੜੀ ਨੀਂਦ ਸੌਂਦੇ ਹੋ, ਤਾਂ ਹੁਣ ਸੌਣ ਵੇਲੇ ਬਿੜਕ ਜ਼ਰੂਰ ਰੱਖਿਓ। ਅਸੀਂ ਤੁਹਾਨੂੰ ਪਹਿਲਾਂ ਤੋਂ ਹੀ ਇਸ ਕਰਕੇ ਆਗਾਹ ਕਰ ਰਹੇ ਹਾਂ, ਕਿਤੇ ਤੁਹਾਡੇ ਘਰ ਦਾ ਕੀਮਤੀ ਸਮਾਨ ਜਾਂ ਫਿਰ ਵਾਹਨ ਗਾਇਬ ਨਾ ਹੋ ਜਾਣ। ਜੀ ਹਾਂ, ਅਜਿਹਾ ਹੀ ਮਾਮਲਾ ਖਰੜ ਦੇ ਨੂਰ ਵਿਲਾ ਤੋਂ ਸਾਹਮਣੇ ਆਇਆ ਏ, ਜਿੱਥੇ ਬੀਤੀ ਰਾਤ ਸੰਘਣੀ ਧੁੰਦ ਦਾ ਫਾਇਦਾ ਚੁੱਕਦੇ ਹੋਏ ਤਿੰਨ ਸ਼ਾਤਰ ਚੋਰਾਂ ਨੇ ਇੱਕ ਮੋਟਰਸਾਈਕਲ ਅਤੇ ਇੱਕ ਟਰੈਕਟਰ ਨੂੰ ਚੋਰੀ ਕੀਤਾ ਏ। ਚੋਰਾਂ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਚੋਰ ਨੇ ਜਿਹੜੇ ਉਹ ਦੱਬੇ ਪੈਰੀ ਅ, ਭੱਜੇ ਜਾਂਦੇ ਨਜ਼ਰ ਆ ਰਹੇ ਨੇ, ਜਦਕਿ ਇੱਕ ਚੋਰ ਟਰੈਕਟਰ ਚੋਰੀ ਕਰਕੇ ਫਰਾਰ ਹੁੰਦਾ ਨਜ਼ਰ ਆ ਰਿਹਾ। ਚੋਰਾਂ ਨੇ ਮਿੰਟਾਂ ਸਕਿੰਟਾਂ ਵਿੱਚ ਦੀ ਟਰੈਕਟਰ ਚੋਰੀ ਕੀਤਾ ਏ। ਇਸ ਬਾਬਤ ਖਰੜ ਦੇ ਨੂਰਵਿਲਾ ਦੇ ਰਹਿਣ ਵਾਲੇ ਅਮਨਦੀਪ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਸ਼ਿਕਾਇਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਪ੍ਰਾਈਵੇਟ ਨੌਕਰੀ ਕਰਦਾ ਏ ਔਰ ਉਹਨਾਂ ਨੇ ਆਪਣਾ ਮੋਟਰਸਾਈਕਲ ਫਲੈਟ ਦੀ ਬਣੀ ਪਾਰਕਿੰਗ ਦੇ ਵਿੱਚ ਖੜਾ ਕੀਤਾ ਸੀ, ਜਿੱਥੇ ਚੋਰਾਂ ਨੇ ਉਹਨਾਂ ਦਾ ਮੋਟਰਸਾਈਕਲ ਚੋਰੀ ਕੀਤਾ ਏ। ਇਸ ਦੇ ਨਾਲ ਹੀ ਇੱਕ ਘਰ ਦੇ ਅੱਗੇ ਖੜਾ ਟਰੈਕਟਰ ਵੀ ਚੋਰੀ ਕੀਤਾ ਏ। ਸੋ ਦੋਸਤੋ, ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ ਤੇ ਧੁੰਦ ਦਾ ਫਾਇਦਾ ਜਿਹੜੇ ਚੋਰ ਨੇ ਉਹ ਲਗਾਤਾਰ ਚੁੱਕਦੇ ਨਜ਼ਰ ਆ ਰਹੇ ਨੇ। ਚੋਰ ਧੁੰਦ ਦੇ ਕਾਰਨ ਸਰਗਰਮ ਹੋ ਚੁੱਕੇ ਨੇ। ਸੋ ਹੁਣ ਤੁਸੀਂ ਵੀ ਰਾਤ ਨੂੰ ਆਪਣੇ ਵਾਹਨਾਂ ਦਾ, ਆਪਣੇ ਘਰ ਦਾ ਧਿਆਨ ਜ਼ਰੂਰ ਰੱਖਿਓ।